Ludhiana 'ਚ ਰੈਲੀ ਕੀਤੀ, ਵਿਰੋਧੀ ਕਹਿ ਰਹੇ ਨੇ ਉਹਦੇ 'ਚ ਇੰਨਾ ਪੈਸਾ ਖਰਚ ਕਰ ਦਿੱਤਾ, ਇਹਦੀ ਤਾਂ ਕੋਈ ਲੋੜ ਹੀ ਨਹੀਂ ਸੀ, ਆਨਲਾਈਨ ਹੈ ਸਭ ਕੁਝ ਪਹਿਲੇ ਹੀ ਸੀਗਾ।
ਰੈਲੀਆਂ ਕਰਨੀਆਂ ਹੁਣ ਇਹਨਾਂ ਨੇ ਆਪਣੇ ਸਮੇਂ ਭੁੱਲ ਗਏ ਜਾਂ ਅੱਗੇ ਉਹ ਇਹ ਨਹੀਂ ਕਰੂਗੇ ਰੈਲੀਆਂ। ਹੁਣ ਮੋਦੀ ਸਾਹਿਬ ਨੇ ਪੂਰਾ ਤਿੰਨ ਸਟੇਟਾਂ ਦੇ ਵਿੱਚ 14 14, 15 15 ਪ੍ਰਧਾਨ ਮੰਤਰੀ ਰੈਲੀਆਂ ਕਰ ਸਕਦਾ, ਸਾਡੇ ਮੁੱਖ ਮੰਤਰੀਆਂ ਨੂੰ ਕੋਈ ਵੈਨ ਨਹੀਂ ਨਾ।
ਸ਼੍ਰੋਮਣੀ Akali Dal ਕੇ ਪ੍ਰਧਾਨ ਨੇ ਜੀ ਮਾਫੀ ਮੰਗੀ ਹੈ ਕਿ ਜੋ ਬੇਅਦਬੀ ਉਹਨਾਂ ਦੀ ਸਰਕਾਰਾਂ ਵਿੱਚ ਹੋਈ ਹੈ, ਉਹਨਾਂ ਆਪਣੇ ਮੁਜਰਮਾਂ ਨੂੰ ਨਹੀਂ ਫੜ ਚੁੱਕੇ ਨੇ। ਜਦੋਂ ਹੁਣ ਉਹਨਾਂ ਦੀ ਸਰਕਾਰ ਬਣੂਗੀ ਤਾਂ ਸਾਰੇ ਮੁਜਰਮ ਪਿੱਛੇ ਜਾਣਗੇ।
ਅੱਜ ਸੁਖਬੀਰ ਬਾਦਲ ਉਹਨਾਂ ਨੂੰ ਸਿਰਫ ਰਾਜਨੀਤੀ ਨੂੰ ਮਜ਼ਬੂਤ ਕਰਨ ਲਈ ਮਾਫੀ ਮੰਗਣਾ, ਮੈਂ ਸਮਝਦਾ ਇਹ ਤਾਂ ਲੋਕਾਂ ਨਾਲ ਮਜ਼ਾਕ ਵਾਲੀ ਗੱਲ ਆ। ਗੁਰੂ ਘਰ ਦੇ ਅੰਦਰ ਜਿਹਨੇ ਬੇਅਦਬੀ ਕੀਤੀ ਸੀ, ਉਦੋਂ ਇਹਨਾਂ ਕੋਲ ਹੋਮ ਮਿਨਿਸਟਰੀਆਂ ਸੀਗੀਆਂ, ਉਦੋਂ ਕਿਉਂ ਨਹੀਂ ਇਹਨਾਂ ਨੇ ਸਜ਼ਾ ਦਿੱਤੀ, ਉਦੋਂ ਕਿਉਂ ਨਹੀਂ ਬੰਦੇ ਫੜੇ?
ਵਿਰੋਧੀ ਕਹਿ ਰਹੇ ਨੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਕੋਲ ਲਾਅ ਐਂਡ ਆਰਡਰ ਨਹੀਂ ਮੇਨਟੇਨ ਹੋ ਰਿਹਾ ਹੈ, ਜਗ੍ਹਾ ਜਗ੍ਹਾ ਘਟਨਾਵਾਂ ਹੋ ਰਹੀਆਂ ਨੇ, ਲੁੱਟ ਹੋ ਰਹੀ, ਚੋਰੀ ਹੋ ਰਹੀ ਹੈ, ਕਤਲ ਹੋ ਰਹੇ ਨੇ।
ਸਾਡੇ ਮੁੱਖ ਮੰਤਰੀ ਸਾਹਿਬ ਦਾ ਇੱਕੋ ਹੀ ਸੰਦੇਸ਼ ਆ, ਇਹਨਾਂ ਤਰ੍ਹਾਂ ਰਾਜਨੀਤੀ ਦੀਆਂ ਰੋਟੀਆਂ ਸੇਕ ਕੇ ਲਾਅ ਐਂਡ ਆਰਡਰ ਦੇ ਨਾਲ ਕਦੇ ਖਿਲਵਾੜ ਨਹੀਂ ਕੀਤਾ ਜਾਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਪੰਜਾਬ ਵਿੱਚ ਰਾਜਨੀਤੀ ਬਹੁਤ ਗਰਮਾਈ ਹੋਈ ਹੈ ਕਿਉਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ ਆਮ ਲੋਕਾਂ ਤੋਂ ਮਾਫੀ ਮੰਗੀ ਹੈ ਕਿ ਉਹਨਾਂ ਦੀ ਸਰਕਾਰ ਵਿੱਚ ਜੋ ਬੇਅਦਬੀ ਹੋਈ ਹੈ, ਉਹ ਉਹਨਾਂ ਦੇ ਮੁਜਰਮਾਂ ਨੂੰ ਨਹੀਂ ਫੜ ਚੁੱਕੇ ਨੇ। ਇਸ ਲੜੀ ਦੇ ਤਹਿਤ ਇਸ ਵਿਸ਼ੇ 'ਚ ਚਰਚਾ ਕਰਨ ਲਈ Ludhiana ਤੋਂ ਸੈਂਟਰਲ ਤੋਂ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਸ਼੍ਰੋਮਣੀ Akali Dal ਕੇ ਪ੍ਰਧਾਨ ਨੇ ਜੀ ਮਾਫੀ ਮੰਗੀ ਹੈ ਕਿ ਜੋ ਬੇਅਦਬੀ ਉਹਨਾਂ ਦੀ ਸਰਕਾਰਾਂ ਵਿੱਚ ਹੋਈ ਹੈ, ਉਹਨਾਂ ਆਪਣੇ ਮੁਜਰਮਾਂ ਨੂੰ ਨਹੀਂ ਫੜ ਚੁੱਕੇ ਨੇ। ਜਦੋਂ ਹੁਣ ਉਹਨਾਂ ਦੀ ਸਰਕਾਰ ਬਣੂਗੀ ਤਾਂ ਸਾਰੇ ਮੁਜਰਮ ਪਿੱਛੇ ਜਾਣਗੇ।
ਦੇਖੋ, ਬਹੁਤ ਦੇਰ ਕਰਤੀ। ਗੁਰੂ ਘਰ ਦੇ ਅੰਦਰ ਜਿਹਨੇ ਵੀ ਕੋਈ ਇਹੋ ਜਿਹਾ ਸਟੈਪ ਪਹਿਲਾਂ ਕੀਤਾ ਸੀ ਜਾਂ ਕੋਈ ਹੁਣ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਨਾ ਤਾਂ ਪਹਿਲੇ ਵਾਲੇ ਨੂੰ ਕਦੇ ਮਾਫੀ ਮਿਲ ਸਕਦੀ ਹੈ, ਨਾ ਕਦੇ ਹੁਣ ਵਾਲੇ ਨੂੰ ਮਿਲ ਸਕਦੀ ਹੈ, ਕਿਉਂਕਿ ਗੁਰੂ ਦੇ ਨਾਲ ਐਡਾ ਵੱਡਾ ਉਹਨਾਂ ਨੇ ਜਿਹੜਾ ਸਟੈਪ ਚੱਕਿਆ, ਉਹਨਾਂ ਦੇ ਰਾਜ ਦੇ ਵਿੱਚ ਕਿਸੇ ਨੇ ਵੀ ਚੱਕਿਆ ਰਾਖਸ਼ ਬੁੱਧੀ ਵਾਲੇ ਨੇ। ਅੱਜ ਸੁਖਬੀਰ ਬਾਦਲ ਉਹਨਾਂ ਨੂੰ ਸਿਰਫ ਰਾਜਨੀਤੀ ਨੂੰ ਮਜ਼ਬੂਤ ਕਰਨ ਲਈ ਮਾਫੀ ਮੰਗਣਾ, ਮੈਂ ਸਮਝਦਾ ਇਹ ਤਾਂ ਲੋਕਾਂ ਨਾਲ ਮਜ਼ਾਕ ਵਾਲੀ ਗੱਲ ਆ। ਗੁਰੂ ਘਰ ਦੇ ਅੰਦਰ ਜਿਹਨੇ ਬੇਅਦਬੀ ਕੀਤੀ ਸੀ, ਉਦੋਂ ਇਹਨਾਂ ਕੋਲ ਹੋਮ ਮਿਨਿਸਟਰੀਆਂ ਸੀਗੀਆਂ, ਉਦੋਂ ਕਿਉਂ ਨਹੀਂ ਇਹਨਾਂ ਨੇ ਸਜ਼ਾ ਦਿੱਤੀ, ਉਦੋਂ ਕਿਉਂ ਨਹੀਂ ਬੰਦੇ ਫੜੇ? ਅੱਜ ਇਹ ਲੋਕਾਂ ਨੂੰ ਪਤਾ ਵਾ ਵੀ ਇਹ ਸਿਰਫ ਰਾਜਨੀਤੀ ਦੇ ਜਿਹੜਾ ਚੱਕਰ ਆ, ਉਹਦੇ ਕਰਕੇ ਮਾਫੀਆਂ ਮੰਗਦੇ ਫਿਰਦੇ ਆ। ਲੋਕ ਬਹੁਤ ਸਿਆਣੇ ਆ ਪੰਜਾਬ ਦੇ, ਪੰਜਾਬ ਦੇ ਲੋਕਾਂ ਨੂੰ ਪਤਾ ਵਾ। ਆਪੇ ਰੋਗ ਲਾਏ ਆ ਇਹਨਾਂ ਨੇ, ਆਪੇ ਹੀ ਹੁਣ ਦਵਾਵਾਂ ਦਿੰਦੇ ਫਿਰਦੇ ਆ।
ਕਿਤੇ ਨਾ ਕਿਤੇ ਪੁਰਾਣੇ ਟਕਸਾਲੀ ਫਿਰ ਇਕੱਠੇ ਹੋਣ ਦੀ ਜੁਰਤ ਕਰ ਰਹੇ ਨੇ ਕਿ ਜਿੰਨੇ ਵੀ ਢੀਂਡਸਾ ਸਾਹਿਬ ਨਾਲ ਮੀਟਿੰਗ ਹੋ ਰਹੀ ਹੈ, ਸ਼ਾਇਦ ਜਿਹੜੇ ਪੁਰਾਣੇ ਅਕਾਲੀ ਟਕਸਾਲੀ ਨੇ ਫਿਰ ਇਕੱਠੇ ਹੋ ਜਾਣ।
ਦੇਖੋ, ਢੀਂਡਸਾ ਸਾਹਿਬ ਸੂਝਵਾਨ ਬੰਦੇ ਆ, ਪੁਰਾਣੇ ਸਿਆਸਤਦਾਨ ਨੇ, ਉਹਨਾਂ ਨੂੰ ਵੀ ਪਤਾ, ਉਹਨਾਂ ਨੇ ਵੀ ਦੇਖ ਲਿਆ ਆਪਣੇ ਆਪ ਵੀ ਇਹਨਾਂ ਦੇ ਨਾਲ ਜੁੜੇ ਹੋਏ ਸੀਗੇ। ਜਦੋਂ ਬੇਅਦਬੀਆਂ ਹੋਈਆਂ ਉਦੋਂ ਉਹਨਾਂ ਨੇ ਕਿਹੜਾ ਸਟੈਂਡ ਲਿਆ ਸੀਗਾ? ਉਹਨਾਂ ਨੇ ਵੀ ਬਾਅਦ 'ਚ ਹੀ ਸਟੈਂਡ ਲਿਆ ਨਾ ਢੀਂਡਸਾ ਸਾਹਿਬ ਨੇ। ਅੱਜ ਅਗਰ ਇਕੱਠੇ ਹੁੰਦੇ ਆ ਹੋ ਜਾਣ, ਸਾਨੂੰ ਤਾਂ ਇਸ ਗੱਲ ਦੇ ਨਾਲ ਉਹਨਾਂ ਦੇ ਇਕੱਠੇ ਹੋਣ ਨਾਲ ਕੋਈ ਫਰਕ ਨਹੀਂ। ਇਹ ਬੀਜੇਪੀ ਦੀਆਂ ਸਿਆਸਤਾਂ ਨੇ, ਬੀਜੇਪੀ ਦੇ ਕਰਕੇ, ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਚੱਲ ਰਿਹਾ ਵਾ, ਉਹਦੇ ਕਰਕੇ ਹੁਣ ਰਾਜਨੀਤੀ ਦੇ ਕਰਕੇ ਇਹ ਮਾਫੀਆਂ ਵੀ ਮੰਗਣ ਲੱਗ ਪਏ। ਪੁਰਾਣੇ ਜਿਹੜੇ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਸੀਗੇ ਉਹ ਇਕੱਠੇ ਹੁੰਦੇ ਆ। ਸਾਨੂੰ ਲੋਕਾਂ ਹੀ ਹੁਣ ਬਹੁਤ ਸਿਆਣੇ ਹੋ ਗਏ ਜੀ, ਲੋਕਾਂ ਨੂੰ ਸਭ ਪਤਾ ਵਾ ਵੀ ਇਹ ਹੁਣ ਕਾਹਦੇ ਲਈ ਇਕੱਠੇ ਹੋ ਰਹੇ ਆ।
ਵਿਰੋਧੀ ਕਹਿ ਰਹੇ ਨੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਕੋਲ ਲਾਅ ਐਂਡ ਆਰਡਰ ਨਹੀਂ ਮੇਨਟੇਨ ਹੋ ਰਿਹਾ ਹੈ, ਜਗ੍ਹਾ ਜਗ੍ਹਾ ਘਟਨਾਵਾਂ ਹੋ ਰਹੀਆਂ ਨੇ, ਲੁੱਟ ਹੋ ਰਹੀ, ਚੋਰੀ ਹੋ ਰਹੀ ਹੈ, ਕਤਲ ਹੋ ਰਹੇ ਨੇ।
ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਇਹਨਾਂ ਦੇ ਸਿਸਟਮ ਦੇ ਜਵਾਕ ਭੜਕਾਏ ਹੋਏ, ਜਿਹੜਾ ਬੰਦਾ ਕੋਈ ਅੱਜ ਤੁਸੀਂ Ludhiana ਸੀਪੀ ਦੇ ਵੀ ਕੰਮਾਂ ਨੂੰ ਦੇਖ ਲਓ, ਅਜੇ ਮਹੀਨਾ ਨਹੀਂ ਹੋਇਆ ਉਹਨਾਂ ਨੂੰ ਆਏ ਨੂੰ, ਉਹ ਵੀ ਕੰਮ ਆਪਣੇ ਜੋਸ਼ ਨਾਲ, ਕਿਉਂਕਿ ਜਦੋਂ ਇਹਨਾਂ ਨੇ ਬੱਚਿਆਂ ਨੂੰ ਪੁੱਠੇ ਰਾਹ ਲਾਇਆ ਹੋਇਆ, ਉਹੀ ਬੱਚੇ ਗੁੰਮਰਾਹ ਹੋਏ ਅੱਜ ਭੁੱਲੇ ਭਟਕੇ ਫਿਰਦੇ ਆ, ਉਹਨਾਂ ਨੂੰ ਵੀ ਸਿੱਧੇ ਰਸਤੇ 'ਤੇ ਲਿਆਉਣਾ। ਔਰ ਲਾਅ ਐਂਡ ਆਰਡਰ ਦੀ ਜਿੱਥੇ ਤੱਕ ਤੁਸੀਂ ਗੱਲ ਕਰਦੇ ਹੋ, Ludhiana ਤੇ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਦਾ ਇੱਕੋ ਹੀ ਸੰਦੇਸ਼ ਆ, ਇਹਨਾਂ ਤਰ੍ਹਾਂ ਰਾਜਨੀਤੀ ਦੀਆਂ ਰੋਟੀਆਂ ਸੇਕ ਕੇ ਲਾਅ ਐਂਡ ਆਰਡਰ ਦੇ ਨਾਲ ਕਦੇ ਖਿਲਵਾੜ ਨਹੀਂ ਕੀਤਾ ਜਾਊਗਾ। ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹਨੂੰ ਨਾ ਪੰਜਾਬ ਦੀ ਧਰਤੀ 'ਤੇ ਗਲਤ ਕੰਮ ਕਰਨ ਦਾ ਇਜਾਜ਼ਤ ਆ, ਨਾ ਪੰਜਾਬ ਦੀ ਧਰਤੀ ਇਹ ਗੱਲ ਬਰਦਾਸ਼ਤ ਕਰੂਗੀ।
ਤੇ ਰਾਂਸੂ ਚ ਰੈਲੀ ਕੀਤੀ, ਵਿਰੋਧੀ ਕਹਿ ਰਹੇ ਨੇ ਉਹਦੇ 'ਚ ਇੰਨਾ ਪੈਸਾ ਖਰਚ ਕਰ ਦਿੱਤਾ, ਇਹਦੀ ਤਾਂ ਕੋਈ ਲੋੜ ਹੀ ਨਹੀਂ ਸੀ, ਆਨਲਾਈਨ ਸਭ ਕੁਝ ਪਹਿਲੇ ਹੀ ਸੀਗਾ।
ਦੇਖੋ ਗੱਲ ਸੁਣੋ, ਰੈਲੀਆਂ ਕਰਨੀਆਂ ਹੁਣ ਇਹਨਾਂ ਨੇ ਆਪਣੇ ਸਮੇਂ ਭੁੱਲ ਗਏ ਜਾਂ ਅੱਗੇ ਉਹ ਇਹ ਨਹੀਂ ਕਰੂਗੇ ਰੈਲੀਆਂ। ਹੁਣ ਮੋਦੀ ਸਾਹਿਬ ਨੇ ਪੂਰਾ 3 ਸਟੇਟਾਂ ਦੇ ਵਿੱਚ 14 14 15 15 ਪ੍ਰਧਾਨ ਮੰਤਰੀ ਰੈਲੀਆਂ ਕਰ ਸਕਦਾ, ਸਾਡੇ ਮੁੱਖ ਮੰਤਰੀਆਂ ਨੂੰ ਕੋਈ ਵੈਨ ਨਹੀਂ ਨਾ ਰੈਲੀਆਂ ਕਰਨ ਦਾ। ਇਸ ਕਰਕੇ ਕੰਮ ਕਰਨ ਵਾਲਾ ਬੰਦਾ ਆਪਣੇ ਕੰਮਾਂ ਨੂੰ ਵੀ ਦੱਸਦਾ ਹੁੰਦਾ ਔਰ ਲੋਕਾਂ ਦੇ ਵਿੱਚ ਵੀ ਜਾ ਕੇ ਵਿਚਰ ਕੇ ਲੋਕਾਂ ਨੇ ਦੇਖਿਆ ਅੱਜ ਇਹ ਘਬਰਾਏ ਹੋਏ ਆ। ਜਿੱਥੇ ਕਿਤੇ ਰੈਲੀ ਹੁੰਦੀ ਆ, ਜਿਹੜੇ ਇਲਾਕੇ 'ਚ ਹੁੰਦੀ ਆ, ਉੱਥੇ ਪੂਰੇ ਪੰਜਾਬ ਦੇ ਲੋਕ ਔਰ ਪੰਜਾਬੀ ਢੁੱਕਦੇ ਆ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਗੱਲਾਂ ਸੁਣਨ ਲਈ।
ਚਲੋ ਮਿਹਰਬਾਨੀ ਜੀ ਨੇ ਕਿਤੇ ਨਾ ਕਿਤੇ ਕਿਹਾ ਹੈ ਕਿ ਜਿਹੜਾ ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ ਉਹ ਲੇਟ ਹੋ ਗਿਆ ਹੈ, ਉਹ ਮਾਫੀ ਪਹਿਲੋਂ ਮੰਗਣੀ ਚਾਹੀਦੀ ਸੀ, ਚਾਹੇ ਉਹ ਸੰਗਤ ਤੋਂ ਮੰਗੀ ਹੈ, ਚਾਹੇ ਉਹ ਪੰਜਾਬ ਦੇ ਲੋਕਾਂ ਤੋਂ ਮੰਗੀ ਹੈ। ਇਹਨਾਂ ਨੇ ਕਿਹਾ ਕਿਤੇ ਨਾ ਕਿਤੇ ਇਹ ਬੀਜੇਪੀ ਨਾਲ ਗਠਬੰਧਨ ਕਰਨਾ ਚਾਹੁੰਦੇ ਨੇ, ਕਿਉਂਕਿ ਇਹਨਾਂ ਦਾ ਆਪਣਾ ਕੋਈ ਆਧਾਰ ਨਹੀਂ ਰਿਹਾ ਹੈ। ਬੀਜੇਪੀ ਦੀ ਇਹ ਪੱਲਾ ਫੜ ਕੇ ਅੱਗੇ ਦੀ ਰਾਜਨੀਤੀ ਕਰਨੇ ਚਾਹੁੰਦੇ ਨੇ। ਦੂਸਰੀ ਪੁਰਾਣੇ ਟਕਸਾਲੀ ਹੁਣ ਫਿਰ ਅਕਾਲੀਆਂ ਵਿੱਚ ਆ ਰਹੇ ਨੇ, ਕਿੰਨਾ ਕੁ ਕਾਰਗਰ ਹੋਊਗਾ ਆਉਣ ਵਾਲੇ ਟਾਈਮ 'ਚ, ਇਲੈਕਸ਼ਨ ਵਿੱਚ ਕੀ ਨਵਾਂ ਕਰਨਗੇ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਲੇਕਿਨ ਸਾਡੇ ਨਾਲ ਐਮਐਲਏ ਸਾਹਿਬ ਨੇ ਗੱਲ ਕਰਦੇ ਹੋਏ ਕਿਹਾ ਕਿ ਹੁਣ ਕਿੰਤੂ ਪਰੰਤੂ ਨਹੀਂ ਚੱਲੂਗਾ, ਵਿਕਾਸ ਦੀ ਰਾਜਨੀਤੀ ਚੱਲੂਗੀ।
ਰੈਲੀਆਂ ਅਸੀਂ ਜੋ ਕੰਮ ਕੀਤੇ ਨੇ ਉਹ ਗਿਣਵਾਉਣ ਲਈ ਕਰਾਂਗੇ। ਇਹਨਾਂ ਕੋਲ ਤਾਂ ਉਹ ਵੀ ਨਹੀਂ ਰਿਹਾ ਕਿ ਇਹ ਕਿਸੇ ਨੂੰ ਕਿਸੇ ਤਰ੍ਹਾਂ ਕੋਈ ਗੱਲ ਦੱਸ ਸਕਣ। ਚਲੋ, ਤੁਸੀਂ ਜਨਤਾ ਜਨਾਰਦਨ ਹੋ, ਅੱਗੇ ਇਲੈਕਸ਼ਨ ਆਉਣ ਵਾਲੇ ਨੇ ਐਮਪੀ ਤੇ ਕਾਉਂਸਲਰ ਦੇ, ਤੁਸੀਂ ਵੋਟ ਦੇਣਾ ਹੈ, ਆਪਣੇ ਮਤ ਦਾ ਦਾਨ ਦੇਣਾ ਹੈ, ਯਾਨੀ ਕਿ ਮਤਦਾਨ ਕਰਨਾ ਹੈ। ਤੁਸੀਂ ਜਿਹਨੂੰ ਮਰਜ਼ੀ ਚੁਣਿਓ, ਪਰ ਜਦੋਂ ਚੁਣੋ ਤੇ ਇਹ ਸੋਚਿਓ ਕਿ 70 ਸਾਲ ਕੀ ਹੋਇਆ ਤੇ ਕੀ ਨਹੀਂ ਹੋਇਆ। ਬਿਲਕੁਲ ਜੀ, ਇੱਕ ਵਾਰ ਫਿਰ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਨੂੰ ਸਮੇਂ ਦਿੱਤਾ। ਆਪਣਾ ਰਿਐਕਸ਼ਨ ਜ਼ਰੂਰ ਦਿਓ। ਮੈਂ ਹੁਣ ਤੁਹਾਡੇ ਤੋਂ ਵਿਦਾ ਲੈਣਾ। ਅਰਵਿੰਦਰ ਸਰਨਾ, Ludhiana live.